ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਬਾਈ, ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਮਿੱਤਰੋ, ਆਪਾਂ ਜਿਹੜੇ ਬੱਚੇ ਸੇਲ ਆ ਉਹ ਕੱਢਿਆ ਬਾਹਰ ਤੇ ਵੱਡੇ ਹੋ ਗਏ ਸੀ ਬੱਚੇ ਬਾਈ ਇਹ, ਠੀਕ ਆ। ਤੇ ਜ਼ੀਰੋ ਕਲੀ ਨੇ ਬਿਲਕੁਲ ਸਾਰੇ ਬੱਚੇ। ਕਲਰ ਇਹਨਾਂ ਦੇ ਤਾਂ ਲਾਏ ਹੋਏ ਆ ਕਿਉਂਕਿ ਇਹ ਨਾ ਖਾਨਿਆਂ ਚੋਂ ਆ ਜਿਹੜਾ ਆਪਣਾ ਰੂਮ ਆ, ਤੁਹਾਨੂੰ ਪਤਾ ਇੱਥੇ ਕੱਢੇ ਹੋਏ ਆ, ਇਹਦੇ ਵਿੱਚ ਇਹ ਵੀ ਰੁਲ ਨਾ ਜਾਣ, ਪਤਾ ਲੱਗ ਜਾਂਦਾ ਵੀ ਆਹ ਜੋੜੀ ਦਾ ਆਹ ਬੱਚਾ ਹਨਾ। ਇਹਨਾਂ ਦੇ ਭਾਈਆਂ ਭਾਈਆਂ ਦੇ ਇੱਕੋ ਜਿਹੇ ਕਲਰ ਲੱਗੇ ਹੋਏ ਆ ਸਾਰੇ। ਜੇ ਮੰਨ ਲਾ ਹਰਾ ਰੰਗ ਦੋਨਾਂ ਦੇ ਲੱਗਿਆ ਹੋਇਆ, ਇਹ ਦੋਨੇ ਭਰਾ ਨੇਗੇ। ਇਹ ਜੰਟ ਵਾਲਿਆਂ ਚੋਂ ਜਿਹੜੀ ਕਬੂਤਰੀ ਆ ਆਪਣੀ ਕਾਲਸਰੀ, ਉਹਦੇ ਪੁੱਤ ਆਗੇ। ਤੇ ਜਿਹੜੇ ਇੱਧਰ ਦੋਨੇ ਨੇਗੇ, ਇਹ ਪੁੰਨੂ ਵਾਲਿਆਂ ਦੇ ਨੇਗੇ, ਠੀਕ ਹੈ ਜੀ। ਤੇ ਆਹ ਜਿਹੜਾ ਇਹ ਸ਼ਾਹ ਅੱਖਾਂ ਡੱਬਿਆਂ ਦਾ ਗਾ, ਲਾਲ ਡੱਬੇ ਨੇ ਜਿਹੜੇ ਆਪਣੇ ਹੈ ਸਾਰੇ ਬੱਚੇ ਬਾਈ, ਇਹ ਜ਼ੀਰੋ ਕਲੀ ਨੇ ਸਾਰੇ, ਠੀਕ ਹੈ ਜੀ। ਕਿਸੇ ਵੀ ਭਰਾ ਨੇ ਲੈਣੇ ਆ ਤੇ ਬੱਚੇ 10 12 ਨੇ, ਤੁਹਾਨੂੰ ਸਾਰਿਆਂ ਦੀ ਦਿਖਾਉਣੇ ਆ, ਸ਼ੌਂਕ ਕਰਾਉਣੇ ਆਪਾਂ। ਆਹ ਥੱਲੇ ਬੈਠੇ ਜਿਹੜੇ, ਆਹ ਕਰ ਲਓ ਚੈੱਕ। ਬੱਚੇ ਬਾਈ ਪੂਰੇ ਟੌਪ ਹੀ ਆ ਸਾਰੇ, ਕੱਲੀ ਨੇ ਬੱਚੇ। ਬਾਕੀ ਜਿਹੜਾ ਪਰਖ ਵਾਲਾ ਬੰਦਾ, ਉਹਨੇ ਤਾਂ ਪਰਖ ਹੀ ਲੈਣੇ ਆ, ਦੇਖ ਹੀ ਲੈਣੇ ਆ ਹਨਾ। ਆਪਾਂ ਬਾਹਰ ਕੱਢ ਕੇ ਦਿਖਾਤੇ, ਮਹਾਂ ਵੀ ਅੰਦਰ ਨਾ ਉਹ ਹੋ ਜਾਂਦਾ ਹੈ। ਸਾਰੇ ਬਾਈ ਜ਼ੀਰੋ ਕਲੀ ਦੇ ਨੇ, ਹਜੇ ਸਤਰੀਆਂ ਤੇ ਬਹਿਣ ਹੀ ਲੱਗਦੇ ਆ, ਹਜੇ ਕੋਈ ਉਹ ਨਹੀਂ ਹੈਗਾ, ਕੋਈ ਵੱਡਾ ਬੱਚਾ ਨਹੀਂ, ਸਾਰੇ ਜ਼ੀਰੋ ਕਲੀ ਹੈਗੇ। ਬਾਕੀ ਦੋ ਉੱਧਰ ਫਿਰਦੇ ਆ, ਤੁਹਾਨੂੰ ਉਹ ਵੀ ਦਿਖਾਉਣੇ ਆਗੇ। ਦੋ ਬੱਚੇ ਆ ਫਿਰਦੇ ਆ ਬਾਈ, ਪਤਾ ਬੱਚਾ ਹੈਗਾ, ਖੜ ਜਾ ਪੁੱਤ। ਜਿਹੜੇ ਭਰਾ ਨੇ ਲੈਣੇ ਆ, ਫੋਨ ਲਾ ਲਿਆ ਕਰੋ ਸਿੱਧਾ, ਨੰਬਰ ਦੱਸ ਦਿੰਦਾ। ਕਈ ਭਰਾ ਆਪਣਾ ਨਵਾਂ ਕੋਈ ਵੀਡੀਓ ਦੇਖਦਾ ਹੁੰਦਾ ਗਾ। 7696022300, 7696022300। ਤਕਰੀਬਨ ਪੁਰਾਣੇ ਬੰਦਿਆਂ ਨੂੰ ਤਾਂ ਆਪਣੇ ਨੂੰ ਨੰਬਰ ਪਤਾ ਹੀ ਆ, ਫੀਡ ਵੀ ਕੀਤੇ ਹੋਏ ਆ। ਤੇ ਕਈ ਵਾਰ ਨਵਾਂ ਭਰਾ ਕੋਈ ਦੇਖਦਾ ਹੁੰਦਾ, ਤਾਂ ਕਰਕੇ ਆਪਾਂ ਨੰਬਰ ਦੱਸਿਆ, ਠੀਕ ਹੈ ਜੀ। ਉੱਡਣ ਦੀ ਫੁੱਲ ਗਾਰੰਟੀ ਆ। ਜਿਹੜੇ ਪਾਰਖੂ ਬੰਦੇ ਆ, ਉਸਤਾਦ ਬੰਦੇ ਆ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਹਨਾ, ਉਹਨਾਂ ਨੇ ਤਾਂ ਦੇਖ ਕੇ ਹੀ ਪਤਾ ਲੱਗ ਜਾਣਾ ਵੀ ਇਹ ਕੀ ਚੀਜ਼ਾਂ ਨੇਗੀਆਂ, ਠੀਕ ਹੈ ਜੀ। ਕਰ ਲਓ ਸ਼ੌਂਕ ਤੇ ਫੋਨ ਲਾ ਲਿਓ ਮੇਰੇ ਭਰਾ, ਜਿਹਨੇ ਵੀ ਲੈਣੇ ਆ, ਠੀਕ ਆ। ਆ ਇੰਨੇ ਕੁ ਬੱਚੇ ਆ, 10 12 ਕੁ ਬੱਚੇ ਆ ਬਾਈ। ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।